ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਸ਼ਹੀਦੀ ਸਮਾਗਮ ਕਰਵਾਏ ਗਏ ਨਗਰ ਸੁਰ ਸਿੰਘ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ। ਇਹਨਾਂ ਮਹਾਨ ਸਮਾਗਮਾਂ ਦੇ ਵਿੱਚ ਜਿੱਥੇ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ, ਭੋਗਾਂ ਤੋਂ ਉਪਰੰਤ ਭਾਈ ਸੁਖਦੇਵ ਸਿੰਘ ਡੱਲਾ ਕਥਾਵਾਚਕ ਗਿਆਨੀ ਸਾਹਿਬ ਨੇ ਹਾਜ਼ਰੀ ਭਰੀ, ਦੀਵਾਨਾਂ ਦੇ ਵਿੱਚ ਹਾਜ਼ਰੀ ਭਰੀ। ਭਾਈ ਸਾਹਿਬ ਨੇ ਜਿੱਥੇ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਇਤਿਹਾਸ ਦੀ ਸੰਗਤ ਦੇ ਨਾਲ ਸਾਂਝ ਪਾਈ, ਨਾਲ ਹੀ ਹਰੇਕ ਪਿੰਡ ਨੂੰ, ਹਰੇਕ ਨਗਰ ਨੂੰ ਗੁਰੂ ਘਰਾਂ ਵਿੱਚ ਥੋੜ੍ਹਾ ਥੋੜ੍ਹਾ ਦਸਵੰਧ ਕੱਢ ਕੇ ਮਹੀਨਾਵਾਰ ਸਮਾਗਮ ਕਰਾਉਣ ਦੀ ਬੇਨਤੀ ਕੀਤੀ ਤੇ ਨਾਲ ਹੀ ਸਾਧਾਂ ਪਖੰਡੀਆਂ ਤੋਂ ਦੂਰ ਰਹਿ ਕੇ ਗੁਰੂ ਦੇ ਲੜ ਲੱਗਣ ਦੀ ਜਿਹੜੀ ਪ੍ਰੇਰਣਾ ਦਿੱਤੀ। ਸੋ ਹੋਰ ਦੇਖਦੇ ਹਾਂ ਤਸਵੀਰਾਂ ਤੇ ਕਰਦੇ ਹਾਂ ਗੱਲਬਾਤ।
ਗੁਰੂ ਅਰਜਨ ਸਾਹਿਬ ਮਹਾਰਾਜ ਨੇ ਹਰਿਮੰਦਰ ਸਾਹਿਬ ਪ੍ਰਕਾਸ਼ ਕੀਤਾ ਨਾ, ਤੇ ਬਾਣੀ ਘਰ ਘਰ ਤੱਕ, ਦਰ ਦਰ ਤੱਕ ਪਹੁੰਚ ਗਈ। ਤੇ ਜਿਹੜੇ ਮੇਰੇ ਵਰਗੇ ਪਖੰਡੀ ਸੀ ਉਦੋਂ, ਜਿਨ੍ਹਾਂ ਦੀ ਰੋਟੀ ਚੱਲਦੀ ਸੀ ਲੋਕਾਂ ਨੂੰ ਭਰਮਾ ਕੇ, ਜਿੱਦਾਂ ਅੱਜ ਵੀ ਕਈਆਂ ਨੇ ਗੁੱਸਾ ਨਾ ਲੋਕਾਂ ਨੂੰ ਧਾਗੇ ਬੱਧੇ ਪਏ ਆਖੋ ਹੋਏ, ਕਿਉਂਕਿ ਸੱਚ ਕੌੜਾ ਲੱਗਣਾ ਕਿਸੇ ਦੇ ਗਿੱਟੇ ਨੂੰ, ਕਿਸੇ ਦੇ ਗਲੇ 'ਚ, ਉਥੋਂ ਪਤਾ ਲੱਗਦਾ ਵੀ ਇਹ ਬੰਦਾ ਬੀਬੀ ਕਿਤੇ ਜਾਂਦਾ ਵਾ ਸਤਨਾਮ। ਇੱਕ ਨੂੰ ਮੈਂ ਪੁੱਛ ਲਿਆ, ਮੈਂ ਕਿਹਾ ਵੀ ਤੂੰ ਆ ਕਾਹਤੋਂ ਬੱਧਾ? ਉਹ ਸਕੀਮ ਲਾ ਗਿਆ, ਕਹਿੰਦਾ ਜੀ ਗੁਰਦੁਆਰੇ ਭੋਗ ਪਿਆ ਸੀ ਤੇ ਨਾਰੀਅਲ ਤੇ ਲਪੇਟਿਆ, ਮੈਂ ਬੰਨ ਲਿਆ। ਮੈਂ ਕਿਹਾ ਮੌਕਾ ਚੰਗਾ ਸਾਂਭ ਗਿਆ ਹੈਨਾ। ਇਹ ਬੰਧਨ ਆ ਮੇਰੀ ਭੈਣੋ ਵੀਰੋ, ਲੋਕਾਂ ਉਹਨਾਂ ਲੋਕਾਂ ਨੇ ਪਾਏ ਜਿਨ੍ਹਾਂ ਤੁਹਾਨੂੰ ਬਾਣੀ ਨਹੀਂ ਸੁਣਾਉਣੀ, ਤੁਹਾਨੂੰ ਗੁਰੂ ਲਾਗੇ ਨਹੀਂ ਭੇਜਣਾ ਵੀ ਤੁਸੀਂ ਮੇਰੇ ਨਾਲ ਚੱਲੋ ਤੇ ਮੈਨੂੰ ਗੋਬੇ ਲਿਆ ਕੇ ਦੇ ਦਿਓ ਤੇ ਮੈਂ ਕਹਿਣਾ ਵੀ ਕੋਈ ਨਹੀਂ, ਕੁੜੀ ਨਹੀਂ ਹੁੰਦੀ ਬੇਟਾ ਹੋਊ। ਹੁਣ ਜੇ 20 ਭੈਣਾਂ ਆ ਗਈਆਂ ਤੇ ਮੈਂ ਕਹਤਾ ਪੁੱਤਰ 20 ਚੋਂ ਰੱਬੀ ਪੰਜਾਂ ਛੇਆਂ ਨੂੰ ਤੇ ਰੱਬ ਨੇ ਬੋਲੋ ਦੇ ਦੇਣਾ ਨਾ। ਤੇ ਜੇ ਛੇਆਂ ਦੇ ਹੋ ਗਿਆ 15 ਬਾਕੀ ਖੋਜ ਪੈਣ, ਛੇਆਂ ਨੇ ਕਹਿਣਾ ਧੰਨ ਬਾਬਾ ਜੀ ਮਹਾਰਾਜ, ਬਾਬਾ ਜੀ ਰੱਬ, ਉਹਨਾਂ ਛੇਆਂ ਨੇ ਅੱਗੇ ਹੋਰ 16 ਪੈਦਾ ਕਰ ਦੇਣੇ। ਤੇ ਜੇ ਮੰਨ ਲਓ 25 ਬੱਚੇ ਆ ਗਏ ਮੇਰੇ ਕੋਲ ਪਾਸਪੋਰਟ ਲੈ ਕੇ, ਤੇ 25 ਨੂੰ ਮੈਂ ਐਵੇਂ ਹੱਥ ਜਿਹਾ ਲਾ ਕੇ ਕਹਿ ਦੇਣਾ ਤੇਰਾ ਪੱਕਾ। 25 ਚੋਂ 100 ਚੋਂ 10% ਐਮਬੈਸੀ ਨੇ ਪੰਜਾਂ ਬੰਦਿਆਂ ਨੂੰ ਵੀਜ਼ਾ ਦੇ ਦੇਣਾ। ਤੇ ਜਿਹੜੇ ਪੰਜਾਂ ਦਾ ਲੱਗ ਗਿਆ, ਮਾਤਾ ਸਾਡੀਆਂ ਭੋਲੀਆਂ ਨੇ ਕਹਿਣਾ ਧੰਨ ਬਾਬਾ ਜੀ ਮਹਾਂਪੁਰਖ, ਇਹਨਾਂ ਦੀ ਕਿਰਪਾ ਹੋਈ ਪੁੱਤ ਮੱਥਾ ਟੇਕ ਕੇ ਗਏ। ਤੇ ਮੇਰੇ ਅੱਗੇ ਬਾਬੇ ਨੇ ਕਹਿਣਾ ਮੱਥੇ ਨਾਲ ਨਹੀਂ ਸਰਨਾ, ਅਮਰੀਕਾ ਜਾਂਦਿਆਂ ਪਹਿਲੀ ਤਨਖਾਹ, ਪਹਿਲੀ ਤਨਖਾਹ ਮੇਰੇ ਕੋਲ ਆਉਣੀ ਚਾਹੀਦੀ। ਤੇ ਜਦੋਂ ਪੁੱਤ ਉੱਥੇ ਹੀ ਜਾਂਦੇ ਰਹਿੰਦੇ ਵਿਦੇਸ਼, ਉੱਥੇ ਚੰਮ ਲੈ ਦਿੰਦੇ ਗੋਰੇ, ਇੰਨਾ ਕੰਮ 18 ਘੰਟੇ, ਜਦੋਂ ਪੁੱਤ ਦਾ ਲੱਕ ਦੋਹਰਾ ਹੋ ਜਾਂਦਾ ਤੇ ਮਾਤਾ ਨੂੰ ਕਹਿੰਦਾ ਵੀ ਪੈਸੇ ਪਾਏ ਆ ਵੀ ਥੋੜਾ ਜਿਹਾ ਕਰਜ਼ਾ ਕੁਰਜ਼ਾ, ਉਹ ਕਹਿੰਦੀ ਪੁੱਤ ਬਾਬਾ ਜੀ ਦੇ ਪਹਿਲੀ ਤਨਖਾਹ ਉਹਦੇ ਤੇ ਰੁੱਗ ਭਰਦੇ। ਕਹਿੰਦੇ ਮਾਤਾ ਇਹ 3 ਲੱਖ ਬਣਦਾ ਢਾਈ, ਕੋਈ ਛੋਟੀ ਗੱਲ ਹੈ ਤਨਖਾਹ ਘੱਟ 3 ਲੱਖ ਰੁਪਈਆ। ਕਹਿੰਦੇ ਮਾਂ ਚੱਲ ਬਾਬੇ ਨੂੰ 20 ਕੁ ਦੇ ਆ, ਕਹਿੰਦੀ ਸਰਾਪ ਦੇ ਦੋ।
ਹੈ ਤੈਨੂੰ ਪਤਾ ਕਮਲਿਆ, ਬਾਬਿਆਂ ਨੇ ਤੇ ਹੱਥ ਫੜ ਕੇ ਕਾਰਜ ਕਰਾਏ। ਤੇ ਹੁਣ ਜਿਹੜੇ ਬੰਦੇ ਨੂੰ ਬੈਠੇ ਨੂੰ ਮਹੀਨੇ ਦਾ 3 ਲੱਖ ਆ ਗਿਆ, ਵੇਖੋ ਮੈਂ ਨਿੰਦਕ ਨਹੀਂ, ਲਾਈਵ ਚੱਲਦਾ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿੰਦੀ ਹੱਕ ਪਰਾਇਆ।
ਨਾਨਕਾ
ਵੇਖੋ ਗੁਰੂ ਅਰਜਨ ਸਾਹਿਬ ਸ਼ਹੀਦ ਹੋ ਰਹੇ ਨਾ ਅੱਜ, ਹੁਣ ਬਾਣੀ ਕਹਿੰਦੀ ਹੱਕ ਪਰਾਇਆ ਨਾਨਕ ਉਸ ਸੂਰ ਗੁਰ ਪੀਰ ਹਾਮਾ ਤਾਂ ਭਰੇ ਜਾਂ ਬੱਚੇ ਤੁਹਾਡੇ ਖਪੰਦੇ ਆ, ਤੁਸੀਂ ਕਦੇ ਚੱਜ ਦਾ ਲੀੜਾ ਨਹੀਂ ਪਾਇਆ, ਵੱਟਾਂ ਤੇ ਧੱਕੇ ਖਾਂਦੇ ਫਿਰਦੇ ਆ।
ਤਿਸ ਗਾਏ, ਮੁਰਦਾਰ ਨਾ ਖਾਏ।
ਤੇ ਜਿਹੜਾ ਪਖੰਡੀ ਸਾਧੂ ਨਹੀਂ, ਸਾਧੂ ਕਮਾਈ ਵਾਲੇ ਆ, ਅੱਜ ਵੀ ਹੈਗੇ ਆ ਜਿਨ੍ਹਾਂ ਦੇ ਛੇਕ ਹੋਏ ਚੋਲੇ ਦੇ। ਜਾਓ ਹਜ਼ੂਰ ਸਾਹਿਬ ਕਦੇ ਬਾਬਾ ਬਲਵਿੰਦਰ ਸਿੰਘ ਦੇ ਘਰੇ ਉਹ ਦਰਸ਼ਨ ਆਖੋ ਸਤਿਨਾਮ।
ਵਾਹਿਗੁਰੂ।
ਜਿਨ੍ਹਾਂ ਦੇ ਪੈਰਾਂ ਦੇ ਵਿੱਚ ਲਹੂ ਸਿੰਮਦਾ, ਅੱਡੀਆਂ ਪਾਟੀਆਂ, ਬਾਹਾਂ ਟੰਗੀਆਂ ਤੇ ਭਾਂਡੇ ਤੇ ਸਿਮਰਨ ਤੇ ਸੇਵਾ, ਚਿਹਰੇ ਤੇ ਨੂਰ। ਇਹ ਮੈਂ ਗੱਲ ਕਰ ਰਿਹਾ ਜਿਹੜੇ ਪਖੰਡੀ ਆ, ਇਹ ਨਾ ਕਿਤੇ ਮਿਕਸ ਨਾ ਹੋ ਜੇ। ਸਾਧੂਆਂ ਸਿਰ ਤੇ ਧਰਤੀ ਖੜੀ ਆ, ਪਰ ਜਿਹੜੇ ਪਖੰਡੀ ਉਹਨਾਂ ਨੂੰ ਬਾਣੀ ਨੇ ਵੀ ਆਖਿਆ ਗੱਜ ਸਾਢੇ ਤ੍ਰੈ ਤ੍ਰੈ ਧੋਤੀਆਂ ਤੇਰੇ ਪਾਇਣ ਗਲੀ ਜਿਨ੍ਹਾਂ ਜਪਮਾਲੀਆਂ ਲੋਟੇ ਹੱਥ ਨਬੱਗ, ਓਏ ਹਰ ਕੇ ਸੰਤ ਨਾ ਆਖੀਏ ਬਨਾਰਸ ਕੇ।
ਪੱਗ ਬਨਾਰਸ ਕੇ ਹੱਗ।
ਜਦੋਂ ਮਹਾਰਾਜ ਸਾਹਿਬ ਜੀ ਕਹਿੰਦੇ ਖੱਬਦੇ ਤੁਸੀਂ ਫਿਰਦੇ, ਤੇ ਬਾਬੇ ਨੇ ਸੋਨੇ ਦੀ ਕੁਰਸੀ ਲਾਈ, ਸੋਨੇ ਦੀ ਖੁੰਡੀ ਫੜੀ ਆ, ਤੇ ਕਿਤੇ ਮਾਰ ਕਮਰੇ 'ਚ ਸੋਨੇ ਦੇ ਬੂਹੇ ਲੱਗੇ ਆ, ਤੇ ਲੋਕਾਂ ਨੂੰ ਕਥਾ ਕਰਕੇ ਕਹਿੰਦੇ ਪਰਾਇਆ ਹੱਕ ਨਹੀਂ ਖਾਈਦਾ। ਹੈਂ, ਅਸੀਂ ਨਹੀਂ ਖਾਂਦੇ। ਬੋਲੋ ਸਤਨਾਮ।
ਵਾਹਿਗੁਰੂ।
ਵੀ ਪੁੱਤ ਤੁਹਾਡੇ ਕਮਾਈ ਕਰਨ ਤੇ ਬੋਬੇ ਸਾਨੂੰ ਦੇਣ, ਮੇਰੀਆਂ ਪੰਜੇ ਛਾਪਾਂ ਪਾਈਆਂ ਹੋਣ ਕੜਾ। ਇਹ ਗੁਰਬਾਣੀ ਨਹੀਂ ਕਿਸੇ ਨੂੰ ਬਖਸ਼ਦੀ। ਆਪਾਂ ਸ਼ਹੀਦੀ ਵੱਲ ਜਾਣਾ, ਹਿਰਦਾ ਰੋਂਦਾ। ਇੰਨੇ ਦਰਦ ਦਿੱਤੇ ਗਏ ਪੰਜਵੇਂ ਪਾਤਸ਼ਾਹ ਨੂੰ। ਆਓ ਸਮਾਪਤੀ ਤੱਕ ਨੂੰ ਆਪਾਂ ਚੱਲਣਾ ਏ। ਕਾਹਦੇ ਵਾਸਤੇ, ਕਾਹਤੋਂ ਸ਼ਹੀਦੀ ਹੋਈ? ਕੱਲਾ ਛਬੀਲ ਦਾ ਪਾਣੀ ਪੀ ਕੇ ਕੜਾਹ 'ਚ ਛੋਲੇ ਮਿਕਸ ਕਰਕੇ ਖਾ ਕੇ ਇੱਕ ਡੱਬੇ 'ਚ ਪਵਾ ਕੇ ਤੁਰ ਜਾਂਦੇ ਆ। ਆ ਤੁਹਾਡਾ ਭਲਾ ਵੀ ਆਪਾਂ ਇਕੱਠੇ ਬੈਠੇ ਜੋ ਗੁਰਮਤਿ ਦੀ ਸਾਂਝ ਪਈ। ਆਮ ਪਿੰਡਾਂ 'ਚ ਕਿਸੇ ਨੂੰ ਇਤਿਹਾਸ ਨਹੀਂ, ਬਸ ਇੱਕ ਗਲਾਸ ਪੀ ਲਿਆ, ਇੱਕ ਡੱਬੇ 'ਚ ਪਾ ਦਿਓ ਜੀ ਬਸ। ਜਦੋਂ ਗੱਲ ਕਥਾਵਾਚਕ ਦੀ ਆਈ ਵੀ ਕੋਈ ਰੱਬ ਦਾ ਪਿਆਰਾ ਕਥਾ ਸੁਣਨੀ, ਕਹਿੰਦੇ ਨਹੀਂ ਭੇਟਾ ਨਹੀਂ ਹੈਗੀ। ਆਖੋ ਸਤਿਨਾਮ। ਸਾਰੇ ਪਿੰਡ ਤੋਂ ਤੇ 100-100 ਰੁਪਇਆ ਇਕੱਠਾ ਕਰ ਲਓ, ਕਿੰਨੇ ਪੈਸੇ ਬਣ ਜਾਂਦੇ। ਤੇ ਕੱਲਾ ਆਪਦੇ ਵਿਆਹ 'ਚ 7 ਲੱਖ ਦੇ ਡਾਂਸਰ ਸੱਦ ਲੈਂਦਾ, ਉਦੋਂ ਆ ਜਾਂਦੇ। ਆਖੋ ਸਤਿਨਾਮ। ਕਈ ਬੰਦੇ ਇਹੋ ਜਿਹੇ ਪਾਠ ਨਹੀਂ ਕਰਾਉਂਦੇ, ਕਹਿੰਦੇ ਭੇਟਾ 7100 ਆ, ਬਾਬੇ ਸੁਖਮਨੀ ਸਾਹਿਬ ਕਰ ਦਿਓ। ਆਖੋ ਸਤਿਨਾਮ। ਬਚਾ ਲਓ ਨਾ, 6-6 ਹਜ਼ਾਰ ਰੁਪਇਆ ਬਚਦਾ। ਤੇ ਦੂਜੇ ਬੰਨੇ ਸਾਰੀ ਰਾਤ ਮੀਟ ਸ਼ਰਾਬ ਤੇ ਚੀਕਾਂ ਵੱਜਣੀਆਂ, 2 ਲੱਖ ਦੇ ਪਟਾਕੇ ਚਲਾਤੇ। ਆਖੋ ਸਤਿਨਾਮ। ਤੇ ਕੌਣ ਭਰੂਗਾ ਇਹ ਖਾਤਾ ਖਾਲੀ? ਇਹ ਸਚਾਈ ਕੌੜੀ, ਸਚਾਈ ਸ਼ੁਭਤੀ ਨਹੀਂ ਬਣਾਵਟ ਕੇ ਉਸੂਲੋਂ ਸੇ, ਖੁਸ਼ਬੂ ਆਤੀ ਨਹੀਂ ਕਭੀ ਕਾਗਜ਼ ਕੇ ਫੂਲੋਂ ਸੇ। ਜਦੋਂ ਤੁਹਾਡਾ ਪੁੱਤ ਨਸ਼ੇ 'ਚ ਗਿਆ ਤੇ ਫਿਰ ਉਸੇ ਮਾਂ ਨੇ ਗੁਰਦੁਆਰੇ ਆਉਣਾ, ਅੱਗੇ ਸਾਨੂੰ ਮਿਲਣਾ, ਬਾਬਾ ਜੀ ਅਰਦਾਸ ਕਰੋ ਬੱਚਾ ਦਿਨੇ ਰਾਤ ਸ਼ਰਾਬ ਪੀਂਦਾ। ਮੈਂ ਕਿਹਾ ਮਾਤਾ ਪਿਆਈ ਕਿਨੇ?
ਅਸੀਂ ਸਭ ਕੁਝ ਸ਼ੁਰੂ ਕੀਤਾ ਨਾ, ਬਾਣੀ ਨੂੰ ਰੋਕਤਾ, ਕੀਰਤਨ ਨੂੰ ਰੋਕਤਾ, ਰਿਸ਼ਤੇਦਾਰ ਗੁੱਸੇ ਹੁੰਦੇ ਆ ਵਿਆਹ ਦੇ ਵਿੱਚ, ਫਿਰ ਭੁਗਤ ਗਏ। ਧੰਨ ਮੇਰੇ ਗੁਰੂ ਅਰਜਨ ਸਾਹਿਬ ਨੇ ਜਦੋਂ ਪ੍ਰਕਾਸ਼ ਕੀਤਾ, ਬਾਣੀ ਦਾ ਪ੍ਰਚਾਰ ਹੋ ਗਿਆ, ਭੁੱਖੇ ਨੂੰ ਰੋਟੀ, ਸਾਰੀ ਖਿੱਚ ਦਾ ਕੇਂਦਰ ਹਰਿਮੰਦਰ ਸਾਹਿਬ ਬਣ ਗਿਆ।